ਐ ਨੂੰ ਹੋ ਮੜਾ ਜਾ।
ਇਧਰ ਨੂੰ ਕਰੋ।
ਕੋਈ ਨਹੀਂ, ਖਿੱਚਣਾ ਖਿੱਚਣਾ, ਸਿੱਧੀ ਹੋਊਗੀ। ਉਹ ਖਿੱਚਣਾ ਖਿੱਚਣਾ, ਕੋਈ ਨਹੀਂ, ਖਿੱਚਣਾ। ਉਹ ਖਿੱਚਣਾ ਬੜੀ ਸਿੱਧੀ ਹੋਊਗੀ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਸਾਹਮਣੇ ਪਿੱਛੇ।
ਓਏ ਇੱਕ ਬੰਦਾ ਤਾਂ ਕਿਹੜਾ ਮੁੰਡੇ ਨੂੰ ਹੀ ਨਹੀਂ ਭੇਜੀ।
ਚਾਚਾ
ਇਹਦਾ ਚਾਚਾ ਸਿੱਧੀ ਹੋਊਗੀ, ਖਿੱਚੋ।
ਖਿੱਚ ਲਓ ਮਾੜੀ ਜੀ, ਥੋੜੀ ਥੋੜੀ।
ਉਹ ਵੱਡੇ ਭਾਈ, ਵੱਡੇ ਭਾਈ,
ਆ ਗੱਲ ਕਰੀ ਮਾੜੀ ਦੱਸੂ ਉਧਰ ਮੁੰਡੇ ਕਾ।
ਇੱਧਰ ਹੋ ਜਾ।
ਉਹ ਲੱਤਾਂ ਗਿਆ ਓਏ।
ਖਿੱਚ ਲਓ, ਖਿੱਚ ਲਓ।
ਟੁੱਟ ਗਈ ਰੱਸੀ।
ਪਾਣੀ ਜ਼ਿਆਦਾ ਸੀ।
ਪੰਜਾਬ ਦੇ ਵਿੱਚ ਹਾਦਸਾ ਵਾਪਰਿਆ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖੀਆਂ Bathinda ਦੀਆਂ ਸੀ, ਜਿੱਥੇ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ। ਇਸ ਕਾਰ ਦੇ ਵਿੱਚ ਤਿੰਨ ਨੌਜਵਾਨ ਸਵਾਰ ਸਨ ਤੇ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ, ਕਿਉਂਕਿ ਇਸ ਗੱਡੀ ਦੇ ਵਿੱਚ ਜੋ ਰਾਤ ਦਾ ਸਮਾਂ ਦੱਸਿਆ ਜਾ ਰਿਹਾ, ਇਸ ਗੱਡੀ ਦੇ ਵਿੱਚ ਤਿੰਨ ਨੌਜਵਾਨ ਬੈਠੇ ਸਨ ਤੇ ਅਚਾਨਕ ਇਸ ਗੱਡੀ ਦੇ ਵਿੱਚ ਜੋ ਨੌਜਵਾਨ ਸਨ ਉਹ ਹਾਦਸਾ ਗ੍ਰਸਤ ਹੋ ਜਾਂਦੇ ਨੇ। ਸਿੱਧਾ ਨਹਿਰ ਦੇ ਵਿੱਚ ਉਹਨਾਂ ਦੀ ਗੱਡੀ ਡਿੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਹੁਣ ਤੱਕ ਦੀ ਜੋ ਜਾਣਕਾਰੀ ਹੈ, ਇੱਕ ਨੌਜਵਾਨ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਮੌਕੇ ਤੇ ਪੀਸੀਆਰ ਦੀਆਂ ਟੀਮਾਂ ਪਹੁੰਚਦੀਆਂ ਨੇ, ਪੁਲਿਸ ਦੇ ਵੱਲੋਂ ਜੱਦੋ-ਜਹਿਦ ਕੀਤੀ ਜਾਂਦੀ ਹੈ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਡਰਾਈਵਿੰਗ ਸਿੱਖ ਰਹੇ ਸਨ ਤੇ ਇਸੇ ਦਰਮਿਆਨ ਇਹ ਹਾਦਸਾ ਵਾਪਰ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Bathinda ਦੀਆਂ ਇਹ ਤਸਵੀਰਾਂ ਹੈ, ਜਿੱਥੇ ਰਾਤ 12 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਗੱਡੀ ਦੇ ਵਿੱਚ ਤਿੰਨ ਨੌਜਵਾਨ ਬੈਠੇ ਸਨ, ਡਰਾਈਵਿੰਗ ਸਿੱਖ ਰਹੇ ਸਨ ਤੇ ਇਸੇ ਦਰਮਿਆਨ ਉਹਨਾਂ ਤੋਂ ਰੇਸ ਤੇ ਪੈਰ ਦੱਬਿਆ ਜਾਂਦਾ ਹੈ ਤੇ ਗੱਡੀ ਬੇਕਾਬੂ ਹੋ ਜਾਂਦੀ ਹੈ। ਗੱਡੀ ਤੇ ਕੰਟਰੋਲ ਨਹੀਂ ਰਹਿੰਦਾ ਤੇ ਗੱਡੀ ਸਿੱਧਾ ਜਾ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਜਦੋਂ ਪੁਲਿਸ ਤੱਕ ਇਸ ਬਾਬਤ ਜਾਣਕਾਰੀ ਪਹੁੰਚਦੀ ਹੈ ਤਾਂ ਪੁਲਿਸ ਅਤੇ ਸਥਾਨਕ ਲੋਕ ਮੌਕੇ ਤੇ ਪਹੁੰਚਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੱਸੀ ਦੇ ਨਾਲ ਗੱਡੀ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਜੋ ਪੁਲਿਸ ਮੁਲਾਜ਼ਮ ਨੇ ਉਹ ਵਾਰ-ਵਾਰ ਕਹਿ ਰਹੇ ਨੇ, ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਇੱਥੇ ਆਓ, ਗੱਡੀ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰੋ। ਤਾਂ ਕਿਸ ਤਰੀਕੇ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਨਹਿਰ ਦੇ ਵਿੱਚ ਜਾਂਦਾ ਹੈ ਤੇ ਰੱਸੀ ਦੀ ਮਦਦ ਦੇ ਨਾਲ ਉਹਨਾਂ ਨੌਜਵਾਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਹਾਲਾਂਕਿ ਇਸ ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਕਾਰਨ ਦੋ ਨੌਜਵਾਨਾਂ ਦੀ ਜਾਨ ਤਾਂ ਬਚ ਜਾਂਦੀ ਹੈ, ਪਰ ਇੱਕ ਨੌਜਵਾਨ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਗਵਾਉਣਾ ਪਿਆ, ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। Bathinda ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ। ਹਾਦਸੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ, ਜਿੱਥੇ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਡਰਾਈਵਿੰਗ ਸਿੱਖ ਰਹੇ ਸਨ ਇਹ ਵਿਅਕਤੀ ਤੇ ਇਸੇ ਦਰਮਿਆਨ ਰੇਸ ਤੇ ਵੱਧ ਪੈਰ ਦਿੱਤਾ ਗਿਆ ਤੇ ਸਿੱਧਾ ਨਹਿਰ ਦੇ ਵਿੱਚ ਇੱਕ ਗੱਡੀ ਡਿੱਗ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਜੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਪੂਰੀ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਪੁਲਿਸ ਵਾਲੇ ਜਿਹੜੇ ਨੇ ਜੱਦੋ-ਜਹਿਦ ਕਰ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਇਸ ਗੱਡੀ ਨੂੰ ਬਾਹਰ ਕੱਢਿਆ ਜਾਏ। ਜਦੋਂ ਗੱਡੀ ਨੂੰ ਬਾਹਰ ਕੱਢਿਆ ਗਿਆ ਤਾਂ ਜੋ ਜਾਣਕਾਰੀ ਹੈ ਕਿ ਇੱਕ ਨੌਜਵਾਨ ਉੱਥੇ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਸੀ। ਇਸ ਪੂਰੀ ਖਬਰ ਤੇ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਮਨੀਸ਼ ਜੁੜ ਚੁੱਕੇ ਨੇ। ਮਨੀਸ਼, ਕਿਸ ਤਰੀਕੇ ਦੇ ਨਾਲ Bathinda ਦੇ ਵਿੱਚ ਜੋ ਸਰਹੰਦ ਨਹਿਰ ਦੇ ਵਿੱਚ ਗੱਡੀ ਡਿੱਗੀ ਹੈ, ਇਹ ਹਾਦਸਾ ਕਿਵੇਂ ਵਾਪਰਿਆ, ਜਾਣਕਾਰੀ ਸਾਂਝੀ ਕਰੋ।
ਬਿਲਕੁਲ ਦੀਪਾਂਸ਼ੂ, ਇਹ ਮਾਮਲਾ ਕਰੀਬ ਰਾਤ 12 ਵਜੇ ਦਾ ਦੱਸਿਆ ਜਾ ਰਿਹਾ, ਜਦੋਂ ਤਿੰਨ ਨੇ ਸਿੱਖ ਰਹੇ ਸੀ ਤਾਂ ਉਹਨਾਂ ਤੋਂ ਕਾਰ ਦੱਸਿਆ ਜਾ ਰਿਹਾ ਕਿ ਕੰਟਰੋਲ ਵਿੱਚ ਨਹੀਂ ਹੋਈ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਤਿੰਨ ਨੌਜਵਾਨ ਸਵਾਰ ਸੀ, ਤਿੰਨੇ ਨੌਜਵਾਨ ਕਾਰ ਸਮੇਤ ਨਹਿਰ ਦੇ ਵਿੱਚ ਡਿੱਗਦੇ ਨੇ ਤਾਂ ਉਸ ਦਾ ਪਤਾ ਪੁਲਿਸ ਪ੍ਰਸ਼ਾਸਨ ਨੂੰ ਲੱਗਦਾ, ਤਾਂ ਮੌਕੇ ਤੇ ਜਿਹੜੇ PCR ਤੇ ਪੁਲਿਸ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਪੁੱਜਦੀਆਂ ਨੇ ਤੇ ਉਹਨਾਂ ਨੂੰ ਬਾਹਰ ਕੱਢਣ ਦੇ ਯਤਨ ਕੀਤੇ ਜਾਂਦੇ ਨੇ। ਕਾਫੀ ਸਮੇਂ ਬਾਅਦ ਬੇਸ਼ੱਕ ਉਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ, ਹਸਪਤਾਲ ਲੈ ਆਇਆ ਜਾਂਦਾ, ਪਰ ਉੱਥੇ ਡਾਕਟਰਾਂ ਵੱਲੋਂ ਇੱਕ ਨੌਜਵਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ, ਜਦੋਂ ਕਿ ਦੋ ਨੂੰ ਠੀਕ ਦੱਸਿਆ ਜਾ ਰਿਹਾ ਹੈ। ਤਿੰਨੇ ਨੌਜਵਾਨ ਆ ਜਿਹੜੇ ਕਾਰ ਸਿੱਖਦੀ ਦੱਸਿਆ, ਕਾਰ ਡਰਾਈਵਿੰਗ ਦਾ ਜਿਹੜਾ ਕੋਰਸ ਸਿੱਖ ਰਹੇ ਸੀ, ਤਾਂ ਉਸ ਦੌਰਾਨ ਆ ਜਿਹੜਾ ਇਹ ਹਾਦਸਾ ਵਾਪਰਿਆ ਤੇ ਦੇਰ ਰਾਤ ਦੀ ਘਟਨਾ ਜਿਹੜੀ ਹੈਗੀ ਹੈ। ਅਜੇ ਇਸ ਮਾਮਲੇ ਪੁਲਿਸ ਆ ਜਿਹੜੀ ਇਸ ਮਾਮਲੇ ਦੀ ਹੋਰ ਗਹਿਰਾਈ ਨਾਲ ਜਾਂਚ ਕਰ ਰਹੀ ਹੈ, ਕਿਉਂਕਿ ਦੇਰ ਰਾਤ 12 ਵਜੇ ਤੋਂ ਬਾਅਦ ਦੀ ਘਟਨਾ ਹੋਣ ਕਾਰਨ ਪੁਲਿਸ ਅਧਿਕਾਰੀ ਆ ਜਿਹੜੇ ਹੁਣ ਇਸ ਮਾਮਲੇ ਤੇ ਹੋਰ ਜਾਂਚ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਮਨੀਸ਼। ਤਾਂ ਵੱਡਾ ਹਾਦਸਾ ਵਾਪਰਿਆ ਜਿੱਥੇ ਸਰਹੰਦ ਨਹਿਰ ਦੇ ਵਿੱਚ ਇੱਕ ਗੱਡੀ ਡਿੱਗ ਜਾਂਦੀ ਹੈ। ਇਸ ਗੱਡੀ ਦੇ ਵਿੱਚ ਤਿੰਨ ਨੌਜਵਾਨ ਸਵਾਰ ਹੁੰਦੇ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਗੱਡੀ ਸਿੱਖ ਰਹੇ ਸਨ ਤੇ ਇਸੇ ਦਰਮਿਆਨ ਗੱਡੀ ਇਹਨਾਂ ਤੋਂ ਸਾਂਭੀ ਨਹੀਂ ਗਈ, ਰੇਸ ਤੇ ਵੱਧ ਪੈਰ ਦਿੱਤਾ ਗਿਆ ਅਤੇ ਜਿਸ ਤੋਂ ਬਾਅਦ ਇਹ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਸਿੱਧਾ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਤਿੰਨ ਨੌਜਵਾਨਾਂ ਵਿੱਚੋਂ ਦੋ ਨੌਜਵਾਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਜਿਨ੍ਹਾਂ ਦੀ ਜਾਨ ਬਚ ਜਾਂਦੀ ਹੈ, ਪਰ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ।
ਉਹ ਨਹੀਂ ਨਹੀਂ, ਖਿੱਚੋ ਖਿੱਚੋ ਜੇ।
ਬਾਈ ਰੱਸਾ, ਬਾਈ ਰੱਸਾ ਟੁੱਟ ਗਿਆ, ਰੱਸਾ ਟੁੱਟਦਾ।
ਜੱਸੂ, ਉਹ ਤੇਰੀ ਚਾਵਲੇ ਨੇ ਫੋਨ ਕਰੀ। ਕੋਈ ਨਾ, ਜਾ ਇੱਥੇ ਵੀ ਬਾਜੂ ਗੱਡੀ ਤੇ ਗੱਡੀ ਬਾਜੂ। ਜ਼ੋਰ ਪਾ ਮਾੜਾ ਯਾਰ।
ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ।
ਚਲੋ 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 ਚਲੋ।
ਮਾੜੇ ਪਿੱਛੇ ਜੀ, ਇੱਧਰ ਰਸਤਾ ਇੱਧਰ ਨੂੰ ਆਊਗਾ।
ਇੱਧਰ ਇੱਧਰ ਨੂੰ ਕਰੋ, ਇਹਨੂੰ ਹੋ ਮੜਾ ਜਾ, ਇੱਧਰ ਨੂੰ ਕਰੋ। ਕੋਈ ਨਹੀਂ ਖਿੱਚਣਾ, ਖਿੱਚਣਾ ਸਿੱਧੀ ਆਊਗੀ। ਉਹ ਖਿੱਚਣਾ ਖਿੱਚਣਾ, ਕੋਈ ਨਹੀਂ ਖਿੱਚਣਾ। ਉਹ ਖਿੱਚਣਾ ਮੜੇ ਸਿੱਧੀ ਹੋਊਗੀ।
ਪਿੱਛੇ ਸਾਹਮਣੇ ਪਿੱਛੇ।
ਓਏ ਇੱਕ ਬੰਦਾ ਤਾਂ ਕਿਹੜਾ ਮੁੰਡੇ ਨੂੰ ਉਹ ਹੀ ਨਹੀਂ ਭੇਜੀ
ਚਾਚਾ
ਇਹਦਾ ਚਾਚਾ ਇੱਧਰ ਸਿੱਧੀ ਹੋਊਗੀ, ਖਿੱਚੋ।
ਖਿੱਚ ਲਓ ਮਾੜੀ ਜੀ ਥੋੜੀ ਥੋੜੀ।
ਉਹ ਵੱਡੇ ਭਾਈ, ਵੱਡੇ ਭਾਈ।